ਇਹ ਜਿਹੜੀ 31 ਤਰੀਕ ਨੂੰ ਮਾਸਟਰ ਬਖਸ਼ੀ ਰਾਮ ਨੇ ਸਾਨੂੰ ਤਲਾਹ ਦਿੱਤੀ ਸੀ ਵੀ ਮੈਂ 30 ਤਰੀਕ ਨੂੰ ਗਿਆ ਹੋਇਆ ਸੀ ਮਛਬੜਾ ਸਾਹਿਬ ਆਪਣੇ ਜ਼ਰੂਰੀ ਕੰਮ ਲਈ ਮਾਸਟਰ ਬਖਸ਼ੀ ਰਾਮ ਪਿੰਡ ਬੈਸਲਕਲਾਂ ਦਾ ਰਹਿਣ ਵਾਲਾ ਸੀ ਤੇ ਇਹਨੇ ਕੋਈ ਜਗਾ ਵੇਚੀ ਸੀ ਜਿਹੜਾ 2.5 ਲੱਖ ਰੁਪਏ ਜਮ੍ਹਾਂ ਉੱਥੇ ਪਿਆ ਸੀ ਅੰਦਰ ਅਲਮਾਰੀ 'ਚ ਤੇ ਚੋਰੀ ਕਰ ਲਿਆ ਸੀ ਉਹ ਤੋਂ ਐਫਆਰ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਸੀ ਤੇ ਸਾਨੂੰ ਕੱਲ ਪਤਾ ਲੱਗ ਗਿਆ ਸੀ ਵੀ ਇੱਕ ਜੱਸਾ ਸੰਦੀਪ ਕੋਹਰਾ ਡਾਕਟਰ ਭਜਨ ਸਿੰਘ ਤੇ ਇਹਦਾ ਹੀ ਬ੍ਰਦਰ ਆ ਜੀ ਆਕਾਸ਼ਦੀਪ ਸਿੰਘ ਪੁੱਤਰ ਭਜਨ ਸਿੰਘ ਇਹ ਵੀ ਬੈਸਾਲ ਕਲਾਂ ਦੇ ਰਹਿਣ ਵਾਲੇ ਨੇ ਜੀ ਇਹਨਾਂ ਨੇ ਬਕਸੀਰਾਮ ਜਿਹੜਾ ਮਛੀਬੜਾ ਸਾਹਿਬ ਨੂੰ ਆਇਆ ਸੀ ਉਹਦੀ ਗੈਹਰੀ ਚ ਅਲਮਾਰੀ ਚੋਂ ਜਿੰਦਾ ਤੋੜ ਕੇ ਚੋਰੀ ਕਰ ਲਈ ਸੀ ਤੇ ਅਸੀਂ ਇਹ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਜੀ ਇਹਨੂੰ ਗੁਸਤਾਖੀ ਤੋਂ ਕੀਤਾ ਜੀ ਫਿਰ ਇਨਨੂੰ ਅਸੀਂ ਅੱਜ ਰੱਤੀਪੁਰ ਰੋਡ ਤੋਂ ਮੱਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ ਦੋ ਜੀ ਭੈਣ ਭਰਾਵਾਂ ਨੂੰ ਜੀ ਇਹਨਾਂ ਦੇ ਪੈਸੇ ਜਿਹੜੇ ਕਵਰ ਹੋ ਗਏ ਜਿਹੜੇ ਚੋਰੀ ਕੀਤੇ ਸੀ ਇਹਨਾਂ ਦੇ ਜੀ ਅਜੇ ਪੁੱਛ ਗਏ ਸੀ ਦੱਸਿਆ ਜੀ ਇਹਨਾਂ ਨੇ ਆਪੇ ਖਾਤੇ ਜਮ੍ਹਾਂ ਕਰਾ ਲਏ ਅੱਗੇ ਫਰਦਰ ਅਸੀਂ ਬੈਂਕਰਾਂਹੀਂ ਕਬੀ ਕਰਾਵਾਂਗੇ ਸਟੇਟਮੈਂਟਾਂ ਲੈ ਕੇ ਅੱਗੇ ਜਾਂਚ ਪੜਤਾਲ ਜਾਰੀ ਹੈ ਜੀ ਹੋਰ ਵੀ ਕੋਈ ਚੋਰੀ ਦਾ ਮਾਮਲਾ ਲਾ ਕੇ ਦਾ ਕੋਈ ਖੁਲਾਸਾ ਹੋ ਜਾਏ ਜਿੱਦਾਂ ਤੋਂ ਕੋਈ ਕੀਤੀ ਹੋਈ ਵਾਰਦਾਤ ਨਾ ਹੋਵੇ ਉਹ ਵੀ ਪੁੱਛ ਗਏ ਸੀ ਤੇ ਹੁਣ ਜਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਕੱਲੇ ਸਰ ਇਹਨਾਂ ਨੂੰ ਰਿਮਾਂਡ ਲੈ ਕੇ ਅੱਗੇ ਫਰਦਰ ਪੁੱਛਗਿਛ ਕਰਕੇ ਅਗਲੀ ਤਫਤੀਸ਼ ਅਮਲ ਚਲੇ ਮੰਗੇ ਕੋਈ ਹੋਰ ਮਾਮਲਾ ਇਹਨਾਂ ਤੇ ਦਰਜ ਹੋਵੇ ਉਹ ਤਫਤੀਸ਼ ਤਾਂ ਨਹੀਂ ਦੇਖਿਆ ਜਾਊਗਾ ਕਿ ਪੁੱਛਗਿਛ ਤੇ ਅੱਗੇ ਕੀ ਦੱਸ ਰਹੇ ਨੇ